ਨਿਹਾਲ।
ਸਤਿ ਸ੍ਰੀ ਅਕਾਲ।
ਬਚਿੱਤਰ ਹੁਣੀਂ, ਰਮਨੇ ਹੁਣੀਂ, ਸਾਰੀ ਟੀਮ ਵੱਲੋਂ ਮੁਬਾਰਕਾਂ ਹੈ, ਬੇ ਆਫ ਪਲੈਂਟੀ ਵੱਲੋਂ, ਸਾਰਿਆਂ ਵੱਲੋਂ ਮੁਬਾਰਕਬਾਦ ਹੈ। ਬੰਟੀ, ਤੈਨੂੰ ਫੈਡਰੇਸ਼ਨ ਵੱਲੋਂ, ਕਬੱਡੀ ਵੱਲੋਂ, ਸੰਦੀਪ ਨੰਗਲ ਅੰਬੀਆਂ ਭਰਾ ਵੱਲੋਂ ਤੈਨੂੰ ਮੁਬਾਰਕਾਂ ਨੇ। ਅੱਜ ਤੈਨੂੰ ਵੱਡੀ ਗੱਡੀ ਮਾਨ ਸਨਮਾਨ ਦੇ ਵਿੱਚ ਇਹ ਮਿਲ ਰਹੀ ਹੈ। ਬਹੁਤ ਵੱਡਾ ਮਾਣ ਹੈ ਹੀਰਾ ਭਰਾਵਾਂ ਦੇ ਕਬੱਡੀ ਕੱਪ ਤੇ ਅੱਜ ਵੱਡਾ ਮਾਨ ਸਨਮਾਨ। ਅਵਤਾਰ ਸਿੰਘ ਤਾਰੀ, ਇੱਕ ਫੋਨ ਆਉਣਾ ਹੁੰਦਾ ਹਰ ਰੋਜ਼ ਤੇ ਬੰਟੀ ਨੂੰ ਇਹ ਨਹੀਂ ਪੁੱਛਣਾ ਹੋਣਾ ਵੀ ਜਿੱਤ ਗਏ ਜਾਂ ਹਾਰ ਗਏ। ਔਰ ਮਾਨ ਸਨਮਾਨ ਇਹ ਹੁੰਦਾ ਵੀ ਟੀਮ ਵਧੀਆ ਖੇਡੀ, ਕਿਸੇ ਖਿਡਾਰੀ ਦੇ ਸੱਟ ਫੇਟ ਤਾਂ ਨਹੀਂ ਲੱਗੀ। ਉਹ ਇਨਸਾਨ ਹੈ ਅਵਤਾਰ ਸਿੰਘ ਤਾਰੀ। ਔਰ ਸਾਡੇ ਹੀਰਾ ਭਰਾ ਤੀਰਥ ਅਟਵਾਲ ਹੋਣੀਂ, ਸਾਰੇ ਵੀਰ ਨਿਊਜ਼ੀਲੈਂਡ ਵਾਲਿਆਂ ਦਾ ਧੰਨਵਾਦ, ਬਹੁਤ ਬਹੁਤ ਮੁਬਾਰਕਾਂ। ਇਸ ਵੇਲੇ ਜਿਹੜਾ ਵੱਡਾ ਮਾਨ ਸਨਮਾਨ ਇਸ ਵੇਲੇ ਮਿਲ ਰਿਹਾ ਹੈ, ਬਹੁਤ ਬਹੁਤ ਸਤਿਕਾਰ ਹੈ ਸਾਰੇ ਵੀਰਾਂ ਦਾ। ਨਾਂ ਲਿਖਾਈ ਫਿਰਦਾ ਹੈ। ਕਿਹੜਾ ਪਿੰਡ ਆ ਬਾਈ ਤੇਰਾ? ਕੋਲੀਆਂਵਾਲ ਤੋਂ ਇੱਕ ਨੌਜਵਾਨ, ਬੰਟੀ ਦਾ ਨਾਂ ਵੀ ਆ ਲਾਈਵ ਵਾਲਿਆ ਦਿਖਾ ਦੀਂ ਯਾਰ, ਆ ਦਿਖਾਇਓ ਮੁੰਡੇ ਦੀ ਬਾਂਹ ਤੇ ਬੰਟੀ ਦਾ ਨਾਂ ਲਿਖਾਇਆ ਹੋਇਆ ਹੈ। ਆ ਦਿਖਾ ਦਿਓ ਤੀਰਥ ਜੀ, ਆ ਮੁੰਡੇ ਨੂੰ ਸਕਰੀਨ ਸਾਹਮਣੇ, ਲਾਈਵ ਸਾਹਮਣੇ ਦਿਖਾ ਦਿਓ। ਬੰਟੀ ਦਾ ਨਾਂ ਆਪਣੀ ਬਾਂਹ ਤੇ ਲਿਖਾਈ ਫਿਰਦਾ ਹੈ। ਬਹੁਤ ਵਧੀਆ ਇਨਸਾਨ ਸਰਦਾਰ ਜਸਵਿੰਦਰ ਸਿੰਘ ਜੀ, ਸਰਦਾਰ ਨਿਰਮਲ ਸਿੰਘ ਜੀ, ਸਾਰਿਆਂ ਵੱਲੋਂ, ਰਮਨੇ ਹੋਣਾਂ ਵੱਲੋਂ, ਗੁਲਜ਼ਾਰੀ ਹੋਣਾਂ ਵੱਲੋਂ। ਅੱਜ ਆਪਾਂ ਤੀਰਥ ਹੀਰਾ ਨੂੰ ਵੀ ਯਾਦ ਕਰਦੇ, ਉਹਦੀ ਹਾਜ਼ਰੀ ਜਿਹੜੇ ਉਹ ਵਿਚਾਰ ਜ਼ਰੂਰ ਦੇਣਗੇ।
ਸੀ ਤੇ ਇਹਦੇ ਪਰਿਵਾਰ, ਇਹਦੇ ਭਰਾ, ਇਹਦੇ ਫਾਦਰ ਸਾਹਿਬ ਇਹਦੀ ਰੋਜ਼ ਰਾਤ ਨੂੰ ਮਾਲਿਸ਼ ਕਰਦੇ ਜਾ ਕੇ। ਪਰਿਵਾਰ ਦੀ ਸਪੋਰਟ ਤੋਂ ਬਿਨਾਂ, ਪਰਿਵਾਰ ਦੇ ਦਿੱਤੇ ਚੰਗੇ ਗੁਣਾਂ ਤੋਂ ਬਿਨਾਂ ਕੋਈ ਵੀ ਖਿਡਾਰੀ ਵੱਡਾ ਖਿਡਾਰੀ ਨਹੀਂ ਬਣ ਸਕਦਾ। ਤੇ ਲਗਾਤਾਰ ਪਿਛਲੇ ਕਿੰਨੇ ਸਾਲਾਂ ਤੋਂ ਬੰਟੀ ਕਬੱਡੀ ਦੀ ਦੁਨੀਆ ਵਿੱਚ ਚੋਟੀ ਤੇ। ਇੱਕ ਵਾਰੀ ਬੰਟੀ ਤੇ ਬੰਟੀ ਦੇ ਪਰਿਵਾਰ ਲਈ ਜ਼ੋਰਦਾਰ ਤਾੜੀਆਂ ਸਾਰੇ ਲਾਈਏ, ਕਿਉਂਕਿ ਸਮਾਜ ਨੂੰ ਇਹੋ ਜਿਹੇ ਖਿਡਾਰੀ, ਇਹੋ ਜਿਹੇ ਨਾਇਕ ਦੇਣ ਦੇ ਪਿੱਛੇ ਕੱਲਾ ਖਿਡਾਰੀ। ਬੰਟੀ ਨੂੰ ਤੇ ਉਹਦੇ ਪਰਿਵਾਰ ਨੂੰ ਬਹੁਤ ਬਹੁਤ ਵਧਾਈ।
ਬਹੁਤ ਬਹੁਤ ਧੰਨਵਾਦ। ਇਸ ਲਈ ਤਾੜੀਆਂ ਜ਼ੋਰਦਾਰ, ਜਿੱਥੋਂ ਦੀ ਗੱਡੀ ਜਾ ਰਹੀ ਹੈ, ਤਾੜੀਆਂ ਦੇ ਨਾਲ ਸਾਰਿਆਂ ਨੇ।